ਸਤਿ ਸ਼੍ਰੀ ਅਕਾਲ ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਸਰਪੰਚ ਡੇਅਰੀ ਫਾਰਮ ਦੇ ਦੋ ਝੋਟੀਆਂ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ ਜੀ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਵੀ ਜੀ ਵੱਧ ਤੋਂ ਵੱਧ ਕਰੋ ਲਾਈਕ, ਕਮੈਂਟ, ਸ਼ੇਅਰ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਵੀ ਜੀ ਵੀਡੀਓ ਬਹੁਤ ਦੂਰ ਦੂਰ ਤੱਕ ਜਾਂਦੀਆਂ। ਵੀਰਾਂ ਭਰਾਵਾਂ ਨੇ ਬਹੁਤ ਤੁਹਾਡੇ ਸ਼ੇਅਰ ਕੀਤੀਆਂ, ਕਈਆਂ ਵੀਰਾਂ ਭਰਾਵਾਂ ਮੱਝਾਂ ਲਈਆਂ ਆਪਣੇ ਕੋਲ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਦਾ ਫੇਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੀਜ਼ਨ ਦਾ ਤੁਹਾਨੂੰ ਪਤਾ ਟਾਈਮ ਹੈ, ਜੀਰੀ ਝੋਨਾ ਲੱਗ ਰਿਹਾ, ਅਸੀਂ ਵੀ ਇਸ ਵੇਲੇ ਜਲਦੀ ਦੇ ਵਿੱਚ ਥੋੜ੍ਹੀ ਜਿਹੀ ਵੀਡੀਓ ਕੋਈ ਬਣਾਵਾਂਗੇ ਤੇ ਵੀਡੀਓ ਵੀ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਜੀ। ਦੋ ਝੋਟੀਆਂ ਜੀ ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀਆਂ, ਚੰਗੇ ਇਲਾਕੇ ਦੀਆਂ, ਜੈਡ ਬਲੈਕ ਕਾਲੀਆਂ, ਤਾਜ਼ੀਆਂ ਸੂਈਆਂ ਸਵਾਈਆਂ। ਆਓ ਜੀ ਖੋਲੋ ਵੀ ਜੀ ਝੋਟੀ, ਆਹ ਖੋਲ ਝੋਟੀ ਦਾ ਪਿੱਡ ਪੁੱਠਾ ਵੇਖ ਲਓ ਜੀ, ਲੇਵਾ ਵੇਖ ਲਓ ਕਰਮ ਵਾਲੀ ਨੂੰ ਕੀ ਲੱਗਾ। ਸਵੇਰੇ ਚਾਰ ਵਜੇ ਦੀ ਚਵਾਈ ਦਾ ਟਾਈਮ ਹੈ, ਹੁਣ ਇੱਕ ਵੱਜ ਚੁੱਕਾ। ਸਿੰਗ ਕੁਆਲਿਟੀ ਵੇਖ ਲਓ ਝੋਟੀ ਨੂੰ ਕੀ ਲੱਗੀ ਹੈ। ਲੈ ਵਾ ਓਰੀਜਨਲ ਸਿੰਗ ਛੋਟਾ ਲੱਗਾ, ਦੂਜਾ ਸੂਆ, ਛੇ ਦੰਦ ਮੂੰਹ ਤੋਂ ਭਲਾਈ ਸਿੰਗ ਕੋਲ, ਦੂਜਾ ਸੂਆ ਓਰੀਜਨਲ ਛੇ ਦੰਦ, ਪੂਰੇ ਪਿੜ ਪੁੱਠੇ ਵੱਡੇ ਦੀ, ਪਤਲੀ ਚਮੜੀ ਦੀ। ਦੁੱਧ ਦੀ ਗੱਲ ਕਰੀਏ ਇਹਦਾ ਤੇ ਚੋਣ ਵਾਲਾ ਦੁੱਧ ਇਹਦੇ ਕੋਲ ਸਹੀ ਦੁੱਧ ਜਿਹੜਾ ਪੰਦਰਾਂ ਕਿਲੋ। ਜੇ ਇਹਦੀ ਚਵਾਈ ਦੀ ਗੱਲ ਕਰ ਲਈਏ ਤੇ ਚਵਾਈ ਵੀ ਜੀ ਇਹਦੀ ਬਹੁਤ ਹੀ ਜ਼ਿਆਦਾ ਪੋਲੀ, ਇੱਕ ਨੰਬਰ ਚਵਾਈ ਲੱਗੀ। ਅਜੇ ਟਾਈਮ ਅਜੇ ਡੇਢ ਕੁ ਦਾ ਹੋਇਆ ਜੀ, ਸਵੇਰੇ ਚਾਰ ਵਜੇ ਦੀ ਚਵਾਈ। ਸਿੰਗ ਕੁਆਲਿਟੀ ਵੇਖ ਲਓ ਝੋਟੀ ਦੀ, ਬਿਲਕੁਲ ਤਾਜ਼ੀ ਸੂਈ ਸਵਾਈ, ਜੈਡ ਬਲੈਕ ਝੋਟੀ ਹੈ ਜੀ, ਚਮੜੀ ਸਰੀਰ ਬਹੁਤ ਜ਼ਿਆਦਾ ਚੰਗਾ, ਚੰਗੇ ਰਿਕਾਰਡ ਵਾਲੀ। ਜੇ ਦੁੱਧ ਦੀ ਗੱਲ ਕਰੀਏ, ਦੁੱਧ ਅੱਜ ਦੀ ਡੇਟ ਵਿੱਚ ਇੰਨਾ ਜੀ, ਗਰਮੀ ਗਰਮੀ ਬਹੁਤ ਹੈ ਜੀ, ਜੇ ਕੋਈ ਪਾਈਆ ਖੰਡ ਕਿਲੋ ਵਾਧੇ ਤੋਂ ਕਹਿ ਨਹੀਂ ਸਕਦੇ। ਇਹਨਾਂ ਅੱਜ ਝੋਟੀ ਦਾ ਦੁੱਧ ਚੋਣ ਵਾਲਾ ਪੰਦਰਾਂ ਕਿਲੋ ਬਿਲਕੁਲ ਰੈਡੀ ਹੈ। ਚੰਗੀ ਨਸਲ, ਚੰਗੀ ਜਾਤ ਕੁਆਲਿਟੀ, ਚੰਗੇ ਢਾਂਚੇ ਦੀ। ਤਾਂ ਰੇਟ ਦੀ ਗੱਲ ਕਰ ਲਈਏ ਜੀ, ਇਹਦੀ ਰੇਟ ਜਿਹੜਾ ਬਿਲਕੁਲ ਲੈਣ ਦੇਣ ਵਾਲਾ ਝੋਟੀ ਦਾ ਰੇਟ ਹੈ ਜੀ, ਮੁੱਲ ਕਰਦੇ ਹਾਂ ਡੇਢ ਲੱਖ ਰੁਪਈਆ, ਮਾਨ ਸਨਮਾਨ ਬਾਕੀ ਵਿੱਚੋਂ ਹੋ ਜਾਊਗਾ ਜੀ। ਅੱਜ ਰੇਟ ਨਹੀਂ ਜੀ ਕਰਨੇ ਜੀ, ਬਸ ਅੱਜ ਝੋਟੀਆਂ ਦੇਣ ਵਾਲੀ ਗੱਲ ਹੀ ਕਰਨੀ ਹੈ ਜੀ, ਕਿਉਂਕਿ ਜੀਰਾ ਜੀਰੀ ਦਾ ਸੀਜ਼ਨ ਚੱਲ ਰਿਹਾ, ਥੋੜ੍ਹੀ ਤੁਹਾਨੂੰ ਪਤਾ ਦਿੱਕਤ ਆਉਂਦੀ, ਫਿਰ ਕੰਮ ਬੰਦੇ ਸਾਰੇ ਉੱਧਰ ਬਿਜੀ ਬਿਜੀ ਰਹਿੰਦੇ ਆ ਜੀ, ਪਸ਼ੂ ਸਾਂਭਣ ਦੀ ਫਿਰ ਔਖਾ ਹੀ ਜਾਂਦੀ। ਝੋਟੀ ਦੀ ਨਸਲ, ਜਾਤ, ਕੁਆਲਿਟੀ ਵੇਖ ਲਓ ਜੀ। ਬਾਕੀ ਕੈਮਰੇ 'ਤੇ ਕੁਛ ਅੱਜ ਵੀਡੀਓ ਚੰਗੀ ਤਰ੍ਹਾਂ ਨਹੀਂ ਬਣ ਸਕਦੀ ਸਾਡੇ ਕੋਲ, ਕਿਉਂਕਿ ਅੱਜ ਕੈਮਰਾਮੈਨ ਸਾਡਾ ਨਹੀਂ ਆ। ਸ਼ਾਇਦ ਤੁਹਾਨੂੰ ਛੋਟੀਆਂ ਮੱਝਾਂ ਲੱਗਣ, ਪਰ ਛੋਟੀਆਂ ਨਹੀਂ, ਵੱਡੀਆਂ ਝੋਟੀਆਂ, ਵੱਡੇ ਕੱਦ ਕਾਠ, ਵੱਡੇ ਢਾਂਚੇ ਦੀਆਂ। ਬਾਕੀ ਚਵਾਈ ਦੀ ਗੱਲ ਹੈ ਜੀ, ਇੱਕ ਡੰਗ, ਦੋ ਡੰਗ, ਤਿੰਨ ਡੰਗ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਝੋਟੀਆਂ ਦੀ ਖੜੇ। ਅਡਰ ਦੀ ਫਿਰ ਵਿਖਾਲ ਦਿੰਦੇ ਕੁਆਲਿਟੀ ਦੀ। ਚਵਾਈ ਇੱਕ ਨੰਬਰ ਹੋ ਗਈ, ਕੋਈ ਭੂਰ ਛੱਟਾ ਕੁਛ ਨਹੀਂ, ਐ ਮੋਟੀ ਮੋਟੀ ਚਵਾਈ ਹੋ ਨਲਕੇ ਦੀ, ਜਿਹੜਾ ਮਰਜ਼ੀ ਕੋਈ ਵੀਰ ਭਰਾ ਕੋਈ ਛੋਟਾ ਬੱਚਾ ਵੀ ਚੋ ਸਕਦਾ, ਐਡੀ ਚਵਾਈਆਂ ਪੋਲੀਆਂ ਜੀ।
ਦੋ ਡੰਗ ਤਸੱਲੀ ਕਰਕੇ ਝੋਟੀ, ਦੂਜੀ ਝੋਟੀ ਖੋਲ੍ਹ ਜਾ। ਇਹ ਵੀ ਦੂਜਾ ਸੂਆ ਜਨਰਲ ਝੋਟੀ, ਛੇ ਦੰਦ ਮੂੰਹ ਤੋਂ, ਬਿਲਕੁਲ ਜੈਡ ਬਲੈਕ ਵਾਲੀ ਆ। ਦੁੱਧ ਦੀ ਗੱਲ ਕਰ ਲਈਏ ਤੇ ਪੰਦਰਾਂ ਕਿਲੋ ਇਹਦੇ ਕੋਲ ਵੀ ਦੁੱਧ ਰੈਡੀ ਆ, ਚੋਣ ਵਾਲਾ ਸਾਰਾ ਝੋਟੀ ਦਾ। ਤੇ ਇਹਦੇ ਥਣ ਦੀ ਅਡਰ ਕੁਆਲਿਟੀ ਵੇਖੋ ਕੀ ਲੱਗੀ ਕਰਮ ਵਾਲੀ ਨੂੰ। ਇਹਦੀ ਫੇਸ ਕੁਆਲਿਟੀ ਵੇਖ ਲਓ ਕੀ ਲੱਗੀ ਹੈ, ਸਿੰਗ ਕੁਆਲਿਟੀ ਵੇਖੋ। ਜੈਡ ਬਲੈਕ ਕਾਲੀ ਹੈ ਝੋਟੀ, ਵੱਡੇ ਢਾਂਚੇ ਦੀ, ਵੱਡੇ ਕੱਦ ਕਾਠ ਦੀ, ਕੋਈ ਛੋਟੀਆਂ ਝੋਟੀਆਂ ਨਹੀਂ ਹੈਗੀਆਂ। ਇਹਦੀ ਸਿੰਗ ਦੀ ਗੱਲ ਕਰੀਏ, ਸਿੰਗ ਇਹਨੂੰ ਵੀ ਕਰਮ ਵਾਲੀ ਰਿੰਗ ਸਿੰਗ ਲੱਗਾ, ਛੋਟਾ ਸਿੰਗ ਲੱਗਾ, ਜੋ ਓਰੀਜਨਲ ਸਿੰਗ ਲੱਗਾ ਉਹ ਹੈ ਜੀ। ਵਿੱਥੀਆਂ ਵਿੱਥੀਆਂ ਵੇਖ ਲਓ ਕਰਮ ਵਾਲੀ ਨੂੰ ਕੀ ਲੱਗੀਆਂ ਜੀ, ਅਡਰ ਵੇਖ ਲਓ ਝੋਟੀ ਦਾ। ਇਹ ਡੰਗ ਦੇ ਬਾਜ਼ਾਰ ਦੀਆਂ ਵਾ ਝੋਟੀਆਂ, ਕੋਈ ਇੰਨਾ ਟਾਈਮ ਨਹੀਂ ਲੱਗਾ ਝੋਟੀਆਂ ਨੂੰ। ਕਿਉਂਕਿ ਆਪਣੇ ਫਾਰਮ 'ਤੇ ਦੋ ਹੀ ਪਸ਼ੂ ਖੜ੍ਹੇ ਨੇ ਔਰ ਦੁੱਧ ਦੀ ਜ਼ਰੂਰਤ ਹੁੰਦੀ ਹੈ। ਬਹੁਤ ਜ਼ਿਆਦਾ ਝੋਟੀ ਚੰਗੀ ਹੈ ਜੀ, ਵੇਖੋ ਤੇ ਲੇਵਾ ਅਡਰ ਵੇਖੋ, ਵਿੱਥ ਵੇਖੋ ਝੋਟੀ ਨੂੰ। ਬਿਨਾਂ ਬਾਜ਼ਾਰ ਤੋਂ ਝੋਟੀਆਂ ਨੇ, ਜੇ ਬਾਜ਼ਾਰ ਲਾ ਕੇ ਬਣਾਈਆਂ ਹੁੰਦੀਆਂ ਤਾਂ ਫਿਰ ਤਾਂ ਕੁਛ ਹੋਰ ਹੀ ਗੱਲਾਂ ਕਰਦੀਆਂ। ਤੇ ਅਡਰ ਵੇਖੋ ਝੋਟੀ ਦਾ, ਇਹਦੀ ਫੇਸ ਕੁਆਲਿਟੀ ਵੇਖੋ ਝੋਟੀ ਦੀ ਕੀ ਲੱਗੀ ਹੈ, ਐਂ ਸਿੱਧੀ ਗਾਡਰ ਲੱਗੀ। ਇਹਦੀ ਪਿੱਠ ਵੇਖੋ ਕਿੱਡੀ ਚੌੜਾਈ ਦੀ ਹੈ ਤੇ ਜੈਡ ਬਲੈਕ ਕਾਲੀ ਜਮਾਂ ਪੂਛ ਤੱਕ। ਤੇ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਸਿੰਗ ਬਹੁਤ ਜ਼ਿਆਦਾ ਚੰਗਾ ਲੱਗਾ। ਇਹਦੇ ਅੱਗੋਂ ਵੀ ਅਡਰ ਦੀ ਤੁਹਾਨੂੰ ਵਿਖਾਉਂਦੇ ਵੀ ਵਿੱਥੀ ਵਿੱਥੀ ਬਹੁਤ ਜ਼ਿਆਦਾ ਚੰਗੀ ਲੱਗੀ, ਨਾੜਾਂ ਵਾਲਾ ਚੱਡਾ ਲੱਗਾ ਝੋਟੀ ਨੂੰ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਇਹਦੇ ਮਗਰ ਕੱਟੀ, ਉਹਦੇ ਮਗਰ ਕੱਟਾ ਜੀ। ਤੇ ਮੁੱਲ ਝੋਟੀ ਦਾ ਇਹਦਾ ਵੀ ਭਾਈ ਇੱਕ ਸੱਠ ਕਰਾ ਲਓ, ਪੈਂਹਠ ਕਰਾ ਲਓ, ਸੱਤਰ ਕਰਾ ਲਓ, ਮੁੱਲ ਇਹਦਾ ਵੀ ਡੇਢ ਲੱਖ ਰੁਪਈਏ ਕਰਦੇ। ਬਸ ਝੋਟੀਆਂ ਬਸ ਦੇਣ ਲੈਣ ਵਾਲੀਆਂ ਗੱਲਾਂ ਹੀ ਕਰਦੇ ਜੀ। ਬਹੁਤ ਜ਼ਿਆਦਾ ਚੰਗੀਆਂ ਝੋਟੀਆਂ ਇਹ, ਵੱਡੇ ਕੱਦ ਕਾਠ, ਵੱਡੇ ਢਾਂਚੇ ਦੀ, ਅੱਗੋਂ ਪਤਲੀਆਂ ਤੇ ਪਿੱਛੋਂ ਝੋਟੀਆਂ ਚੌੜਾਈ ਵਾਲੀਆਂ ਝੋਟੀਆਂ। ਦੀ ਗਰਦਨ ਦੀ ਲੰਬਾਈ ਵੇਖੋ ਕਿੱਡੀ ਇਹਦੀ ਝੋਟੀ ਦੀ, ਪਿੱਛੋਂ ਫੁੱਲ ਚੌੜਾਈ ਵਾਲੀਆਂ ਝੋਟੀਆਂ, ਫੁੱਲ ਪਲੀਆਂ ਪਲਾਈਆਂ, ਵੱਡੇ ਢਾਂਚੇ ਦੀਆਂ, ਵੱਡੇ ਕੱਦ ਕਾਠ ਦੀਆਂ। ਚਵਾਈ ਦੀ ਇੱਕ ਡੰਗ ਵੀ ਜੀ, ਦੋ ਤਿੰਨ ਡੰਗ ਤਸੱਲੀਆਂ ਕਰਕੇ ਖੜੋ, ਆਪਾਂ ਇਹ ਨਹੀਂ ਕਹਿੰਦੇ ਹਾਂ। ਦੁੱਧ ਚੋਣ 'ਚ ਪੰਦਰਾਂ ਕਿਲੋ ਦੁੱਧ ਝੋਟੀਆਂ ਲੈ ਜਾਓ, ਨਹੀਂ ਇੱਥੇ ਖੜੀਆਂ ਰਹਿਣ, ਕੋਈ ਇਤਰਾਜ਼ ਨਹੀਂ ਆਪਾਂ ਨੂੰ। ਤੇ ਬਹੁਤ ਜ਼ਿਆਦਾ ਚੰਗੇ ਰਿਕਾਰਡ ਦੀਆਂ ਤੇ ਤਾਜ਼ੀਆਂ ਸੂਈਆਂ ਸਵਾਈਆਂ, ਬਿਲਕੁਲ ਬਾਹਲੇ ਵੱਡੇ ਦਿਨਾਂ ਦੀਆਂ ਕੋਈ ਮਈਆਂ ਨਹੀਂ ਸੂਈਆਂ। ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿੰਡ ਆਪਣਾ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਡੇਰਾ ਬਾਬਾ ਨਾਨਕ, ਨੇੜੇ ਧਿਆਨਪੁਰ ਕੋਟਲੀ। ਨਵਾਂ ਲੋਡ ਵੀ ਆਪਣਾ ਆਏਗਾ ਜੀ ਬਸ ਪੰਜ ਸੱਤ ਦਿਨ ਤੱਕ ਬਾਅਦ, ਕਿਉਂਕਿ ਝੋਨੇ ਦਾ ਥੋੜ੍ਹਾ ਜਿਹਾ ਕੰਮ ਨਿਬੇੜ ਕੇ ਫਿਰ ਲਿਆਵਾਂਗੇ ਜੀ। ਸ਼ਾਮਾਂ ਦਾ ਚਵਾਈ ਦਾ ਟਾਈਮ ਆਪਣਾ ਸਾਢੇ ਪੰਜ ਵਜੇ ਦਾ, ਸਵੇਰੇ ਚਵਾਈ ਦਾ ਟਾਈਮ ਸਾਢੇ ਚਾਰ ਵਜੇ ਦਾ। ਬਿਨਾਂ ਸਾਈ ਤੋਂ ਮਿੱਤਰ ਵੀਰ ਭਰਾ ਵੀ ਚਵਾ ਸਕਦਾ। ਦੋ ਝੋਟੀਆਂ ਆਪਣੇ ਦੇ ਫਾਰਮ 'ਤੇ ਖੜ੍ਹੀਆਂ ਨੇ, ਉਹ ਵੀ ਬਹੁਤ ਜ਼ਿਆਦਾ ਚੰਗੀਆਂ ਨੇ। ਫੋਨ ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ। ਤੇ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਵੀ ਜੀ ਜ਼ਰੂਰ ਹੈਗਾ। ਤੁਹਾਡੇ ਇੱਕ ਕਮੈਂਟ ਕਰਨਾ ਸੀ ਹੌਸਲਾ ਵੱਧਦਾ ਸਾਡਾ। ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।